ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਸੀ ਵਿਹੜਾ ਸੁੰਭਰਨ। ਵਿਹੜਾ ਗਿੱਲਾ ਸੀਗਾ, ਵੈਸੇ ਮਾੜਾ ਮਾੜਾ ਜਿਹਾ ਮੀਂਹ ਆਇਆ ਸੀ, ਗਿੱਲਾ ਸੀਗਾ। ਮੈਂ ਕਿਹਾ ਚੱਲ ਵੀ ਬੱਦਲ ਹੋਏ ਹੋਏ ਸੀ, ਮੈਂ ਕਿਹਾ ਚੱਲ ਸੁੰਭਰ ਦਿੰਦੀ ਹਾਂ, ਕਿਉਂਕਿ ਆਹ ਕੂੜਾ ਖਿੰਡਿਆ ਹੋਇਆ ਸਾਰਾ ਹੀ, ਜੇ ਮੀਂਹ ਪੈ ਗਿਆ ਉੱਪਰ ਇਹ 'ਤੇ ਪੱਤੇ ਉੱਥੇ ਹੀ ਜੰਮ ਜਾਣੇ ਆ। ਅਤੇ ਇਹਦੇ ਕਰਕੇ ਮੈਂ ਕਿਹਾ ਚੱਲ ਜਿੱਥੇ ਜਿੱਥੇ ਸੁੱਕਾ ਉੱਥੇ ਉੱਥੇ ਆਪਾਂ ਰੜਕਾ ਮਾਰ ਦਿੰਦੇ ਹਾਂ। ਚਲੋ ਜੀ, ਆਪਾਂ ਹੁਣ ਝਾੜੂ ਲਾ ਲਈਏ ਵਿਹੜੇ ਵਿੱਚ। ਲਓ ਜੀ, ਵਿਹੜਾ ਆਪਾਂ ਸੁੰਭਰ ਲਿਆ ਸੀਗਾ। ਫਿਰ ਮੈਂ ਲੱਗ ਗਈ ਸੀ ਮੱਝਾਂ ਨਲਾਉਣ। ਇੱਕ ਦੋ ਦਿਨ ਹੋ ਗਏ ਸੀਗੇ, ਕਿਉਂਕਿ ਮੱਝਾਂ ਨਲਾ ਨਹੀਂ ਸੀ ਹੋਈਆਂ ਅਤੇ ਬਾਕੀ ਨਾਲੇ ਮੀਂਹ ਆ ਜਾਂਦੇ ਸੀਗੇ, ਮੀਂਹ 'ਚ ਮੈਸਾਂ ਨਲਾ ਨਹੀਂ ਹੁੰਦੀਆਂ। ਉਹਦੇ ਕਰਕੇ ਜੇ ਮੈਂ ਉਹਨਾਂ ਨੂੰ ਬਾਹਰ ਲੈ ਕੇ ਆਉਂਦੀ ਹਾਂ ਤਾਂ ਫਿਰ ਉਹ ਮਿੱਟੀ ਵੱਢ ਦਿੰਦੀ, ਗਾਰਾ ਵੱਢ ਦਿੰਦੀਆਂ ਨੇ, ਕਿਉਂਕਿ ਕੱਚਾ ਹੈ। ਅਤੇ ਇਹਦੇ ਕਰਕੇ ਫਿਰ ਮੈਂ ਮੈਸਾਂ ਨਲਾਉਣ ਲੱਗ ਗਈ। ਮੈਸਾਂ ਬਹੁਤ ਜ਼ਿਆਦਾ ਲਿਬੜੀਆਂ ਪਈਆਂ ਸੀਗੀਆਂ, ਕਿਉਂਕਿ ਹੁਣ ਹਰਿਆਈ ਖਾਂਦੇ ਕਰਕੇ ਮੈਸਾਂ ਮੋਕ ਵੱਧ ਮਾਰਦੀਆਂ ਨੇ, ਗੋਹਾ ਪਤਲਾ ਹੁੰਦਾ, ਇਹਦੇ ਕਰਕੇ ਪੂਛਾਂ ਮਾਰੀ ਜਾਂਦੀਆਂ ਨੇ ਅਤੇ ਲਿਬੜੀ ਜਾਂਦੀਆਂ ਨੇ। ਚਲੋ ਜੀ, ਹੁਣ ਆਪਾਂ ਮੈਸਾਂ ਨਲਾ ਲਈਏ। ਲਓ ਜੀ, ਮੈਸਾਂ ਆਪਾਂ ਨਲਾ ਲਈਆਂ ਸੀਗੀਆਂ। ਮੈਂ ਲੱਗ ਗਈ ਸੀ ਫਰਸ਼ 'ਤੇ ਰੜਕਾ ਮਾਰਨ। ਗਿੱਲਾ ਹੀ ਬਹੁਤ ਜ਼ਿਆਦਾ ਕਰਿਆ ਪਿਆ ਸੀਗਾ, ਗੋਹਾ ਵੱਢੀ ਜਾਂਦੀਆਂ ਨੇ। ਵੈਸੇ ਤਾਂ ਮੈਂ ਨਾਲ ਦੀ ਨਾਲ ਗੋਹਾ ਖਿੱਚੀ ਜਾਂਦੀ ਹਾਂ, ਫਿਰ ਵੀ ਵੱਢ ਦਿੰਦੀਆਂ ਨੇ। ਜੇ ਇੱਧਰ ਉੱਧਰ ਹੁੰਦੀ ਹਾਂ, ਮਾੜਾ ਜਿਹਾ ਲੇਟ ਹੋ ਜਾਵੇ ਗੋਹਾ ਖਿੱਚਣ 'ਤੇ, ਫਿਰ ਵੀ ਖੁਰਾਂ ਨਾਲ ਗੋਹਾ ਜਦੇ ਵੱਢ ਦਿੰਦੀਆਂ ਨੇ। ਅਤੇ ਇਹਦੇ ਕਰਕੇ ਮੈਂ ਕਿਹਾ ਚੱਲ ਚੰਗੀ ਤਰ੍ਹਾਂ ਸੁੰਬਰ ਦਿੰਦੀ ਹਾਂ, ਸਾਫ਼ ਕਰ ਦਿੰਦੀ ਹਾਂ। ਬਾਕੀ ਗੋਹਾ ਵੀ ਹੁਣ ਪਤਲਾ ਹੁੰਦਾ ਉਹਦੇ ਕਰਕੇ। ਅਤੇ ਬਾਕੀ ਮੈਂ ਕਿਹਾ ਚੱਲ ਫਿਰ ਵਿਚਾਰੀਆਂ ਨੇ ਸਾਰੀ ਦਿਹਾੜੀ ਇੱਥੇ ਬੈਠਣਾ, ਗਿੱਲਾ ਹੁੰਦਾ ਥੱਲੇ, ਇਹਦੇ ਕਰਕੇ ਮੈਂ ਕਿਹਾ ਚੱਲ ਸੁੱਕਾ ਕਰ ਦਿੰਦੀ ਹਾਂ। ਚਲੋ ਜੀ, ਹੁਣ ਆਪਾਂ ਰੜਕਾ ਮਾਰ ਦਈਏ।
ਗੱਲਾਂ ਹੀ ਬਹੁਤ ਕਰਦੀਆਂ ਨੇ। ਲਓ ਜੀ, ਉੱਧਰ ਆਪਾਂ ਨਿਬੇੜ ਆਏ ਸੀਗੇ, ਫਿਰ ਮੈਂ ਇੱਧਰ ਆ ਗਈ ਰਸੋਈ 'ਚ ਅਤੇ ਬਾਕੀ ਮੈਂ ਲੱਗ ਗਈ ਸੀ ਅੰਬੀਆਂ ਛਿੱਲਣ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀ ਚਟਨੀ ਕੁੱਟ ਲੈਂਦੇ ਹਾਂ ਅਤੇ ਬਾਕੀ ਸਬਜ਼ੀ ਪਈ ਸੀਗੀ, ਮੈਂ ਚੱਲ ਥੋੜ੍ਹੀ ਸਬਜ਼ੀ ਹੋ ਜੂਗੀ ਨਾਲ ਅਤੇ ਬਾਕੀ ਨਾਲ ਵੀ ਨਿਆਣੇ ਚਟਨੀ ਖਾ ਲੈਣਗੇ, ਅਤੇ ਇਹਦੇ ਕਰਕੇ ਮੈਂ ਕਿਹਾ ਚੱਲ ਅੰਬੀਆਂ ਛਿੱਲ ਲੈਂਦੀ ਹਾਂ। ਅਤੇ ਬਾਕੀ ਜਿਹੜੇ ਮੇਰੇ ਭੈਣ ਭਰਾ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਸਪੋਰਟ ਕਰਿਓ ਜੀ।
ਲਓ ਜੀ, ਹੁਣ ਸੀਗਾ ਸ਼ਾਮ ਦਾ ਟਾਈਮ, ਸ਼ਾਮ ਦੇ ਵੱਜੇ ਹੋਣਗੇ ਚਾਰ, ਤੇ ਬਾਕੀ ਮੈਂ ਮੱਝਾਂ ਨੂੰ ਪਾਣੀ ਪਿਲਾਉਣ ਲੱਗ ਗਈ ਸੀਗੀ। ਤੇ ਪਾਣੀ ਪਿਲਾ ਕੇ ਤੇ ਫਿਰ ਆਪਾਂ ਮੱਝਾਂ ਨੂੰ ਪਾਵਾਂਗੇ ਕੱਖ, ਕੱਖ ਪਾ ਕੇ ਫਿਰ ਆਪਾਂ ਕੱਢਾਂਗੇ ਮੱਝ ਦੀ ਧਾਰ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਅਗਲੇ ਬਲੌਗ ਨਾਲ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।